ਇਹ 3 ਸਪੀਡ ਟਰੈਕਟਰ ਹੈ, 22 ਮਾਡਲ ਹੈ।
ਠੀਕ ਹੈ ਜੀ।
ਟਾਇਰ ਹੈਗਾ 70 75 ਪੈਸੇ।
ਠੀਕ ਹੈ ਜੀ।
ਰੇਟ ਦਾ 4,65,000, 4.5 ਲੱਖ ਦਾ ਰੇਟ ਦੇ।
ਠੀਕ ਹੈ ਜੀ। 4.5 ਲਿਆ ਗਿਆ ਸੀ।
ਇਹ ਮਾਡਲ 12, ਰੇਟ ਦਾ 3.75 ਆ, 3,60,000 ਦਾ ਰੇਟ।
ਤੇ ਰੇਟ? 3.75 ਰੇਟ ਆ, 3,60,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਸੋਨਾਲੀਕਾ।
ਦੋ ਸਿਲੰਡਰ, ਦੋ ਸਿਲੰਡਰ ਹੈ, ਟਾਇਰ ਚਾਰੇ ਨਵੇਂ ਨੇ, 17 ਮਾਡਲ ਹੈ, ਹਰਿਆਣਾ ਨੰਬਰ ਹੈ, NOC ਮਿਲ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ 2,90,000 ਰੇਟ ਆ।
ਪੂਰੇ ਆ ਗਿਆ 750 ਸੋਨਾਲੀਕਾ ਸਿਕੰਦਰਾ HDM 55 HP।
55 HP 3 speed tractor ਹੈ ਇਹ, ਚੇਂਜਰ ਗੇਅਰ ਵਾਲਾ, ਬਠਿੰਡਾ ਨੰਬਰ ਹੈ, ਨਾਲ ਦੇ ਟਾਇਰ ਹੈ, 80 ਪੈਸੇ ਨਾਲ ਦੇ ਟਾਇਰ ਆ ਚਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ। ਆ ਗਿਆ 750 ਸੋਨਾਲੀਕਾ ਦੁਬਾਰਾ ਫੇਰ, ਇਹਦੇ ਬਾਰੇ ਦੱਸੀ ਬਾਈ।
8 ਮਾਡਲ ਹੈ, ਹਰਿਆਣਾ ਨੰਬਰ ਹੈ, ਟਾਇਰ ਹੈਗੇ ਆ 90 ਪੈਸੇ, ਮੂਹਰਲੇ ਅੱਧੇ ਕਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ 855 FE reverse PTO, ਘੋੜਾ ਬੰਪਰ ਲੱਗਿਆ ਹੋਇਆ ਬਾਈ।
ਹਾਂ, ਹਰਿਆਣਾ ਨੰਬਰ ਹੈ, ਟਾਇਰ 95 ਪੈਸੇ ਹੈਗੇ ਨਾਲ ਦੇ ਆਪਣੇ, ਮਗਰਲੇ ਮੂਹਰਲੇ ਵੀ ਇੰਨੇ ਹੀ ਨੇ।
ਤੇ ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਆ।
ਟੋਪ ਵੀ ਲੱਗੀ ਆ, ਡੈਕ ਡੁੱਕ ਲੱਗਿਆ ਨਾਲ, ਹਰਿਆਣਾ ਨੰਬਰ ਹੈ, NOC ਮਿਲ ਜੂ ਇਹਦੀ।
ਠੀਕ ਹੈ। ਠੀਕ ਹੈ ਜੀ।
13 ਮਾਡਲ ਟਰੈਕਟਰ ਹੈ।
ਠੀਕ ਹੈ। ਲਓ ਵੀ ਮਿੱਤਰੋ, talwandi sabho tractor mandi ਤੇ ਪਹੁੰਚੇ, ਨਾਲ ਸਾਡੇ ਵੀਰ ਜੁੜੇ ਫੌਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਬਾਈ?
ਠੀਕ ਆ ਬਾਈ।
ਕਿੰਨੇ ਕੁ ਟਰੈਕਟਰ ਰੱਖ ਸਕਦੇ ਫੌਜੀ?
ਟਰੈਕਟਰ ਬਹੁਤ ਖੜੇ ਆ, 15 16 ਟਰੈਕਟਰ ਖੜੇ ਨੇ
ਠੀਕ। ਉੱਚੀਆਂ ਕੰਡੀਸ਼ਨਾਂ ਦੇ ਨੇ?
ਉੱਚੀਆਂ ਵਾਲੇ ਆ।
ਪੰਜਾਬ ਨੰਬਰ ਕਿਹੜਾ ਹਰਿਆਣਾ?
ਹਰਿਆਣਾ ਨੰਬਰ ਹੈ, ਪੰਜਾਬ ਨੰਬਰ 1 2 ਨਾ, ਬਾਕੀ ਹਰਿਆਣਾ ਨੰਬਰ ਹੈ।
ਠੀਕ ਹੈ। ਠੀਕ ਹੈ। ਪੰਜਾਬ ਤੇ ਹਰਿਆਣਾ ਨੰਬਰ ਹੈ ਬਾਈ। ਮਾਲ ਕਾਪੀ ਕਾਗਜ਼ਾਂ ਦੀ ਬਾਈ।
ਕਾਕੀ ਦੀ ਗਾਰੰਟੀ ਆ ਬਾਈ, ਹਰਿਆਣਾ ਨੰਬਰ ਦੀ NOC ਕਢਾ ਕੇ ਦੇ ਦਿਆਂਗੇ, ਨਾਮ ਵੀ ਕਰਵਾ ਦਿਆਂਗੇ, 10,000 ਰੁਪਇਆ ਲੱਗੂਗਾ ਜੇ ਕਿਸੇ ਨਾ ਕਰਾਉਣਾ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਾਂ ਪ੍ਰੀਤ ਤੋਂ ਸਟਾਰਟ ਕਰਦੇ ਆ 6049 ਤੋਂ, ਇਹਦੇ ਬਾਰੇ ਦੱਸੀ ਫੌਜੀ।
ਇਹ 3 ਸਪੀਡ ਟਰੈਕਟਰ ਹੈ, 22 ਮਾਡਲ ਹੈ, ਟਾਇਰ ਹੈਗਾ 70 75 ਪੈਸੇ, ਰੇਟ ਦਾ 4,65,000, 4.5 ਲੱਖ ਦਾ ਰੇਟ ਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। 4.5 ਲੱਖ ਦਾ ਮਿੱਤਰੋ ਟਰੈਕਟਰ ਇਹ ਬਣੂਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਤੇ ਸੈਂਪਲ ਕੱਪੜੇ ਵਾਲੀ ਛਤਰੀ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾ। ਮੂਹਰੇ ਆ ਗਿਆ ਸੋਨਾਲੀਕਾ, ਇਹਦੇ ਬਾਰੇ ਦੱਸੀ ਬਾਈ।
ਸੋਨਾਲੀਕਾ ਇਹ 12 ਮਾਡਲ ਟਰੈਕਟਰ ਹੈ, ਬਠਿੰਡਾ ਨੰਬਰ ਹੈ, 85 ਪੈਸੇ ਟਾਇਰ ਹੈਗੇ ਨੇ, ਤੇ ਰੰਗ ਪੇਂਟ ਦਾ ਓਰੀਜਨਲ ਹੈ ਸਾਰਾ,
ਠੀਕ ਹੈ ਜੀ। ਠੀਕ ਹੈ ਜੀ। ਰੰਗ ਪੇਂਟ ਦਾ ਰੇਨ ਵਾਲਾ ਬਾਈ? ਰੰਗ ਪੇਂਟ ਦਾ ਰੇਨ ਵਾਲਾ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਛਤਰੀ ਇਹਦੇ ਨਾਲ ਹੈਗੀ ਹੈ?
ਛਤਰੀ ਹੈ ਨਹੀਂ, ਆਈ ਹੈ ਟਰੈਕਟਰ।
ਛਤਰੀ ਹੈ ਨਹੀਂ ਬਾਈ, ਨਾਲ ਆਈ ਹੈ ਟਰੈਕਟਰ। ਤੇ ਮਾਡਲ ਕਿੰਨੇ ਆ ਗਿਆ ਸੀ?
ਇਹ ਮਾਡਲ 12, ਰੇਟ ਦਾ 3.75 ਆ, 3,60,000 ਦਾ ਟਰੈਕਟਰ।
ਤੇ ਰੇਟ? 3.75 ਰੇਟ ਆ, 3,60,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ ਹੈ। ਤੇ ਮੂਹਰੇ ਆ ਗਿਆ 730 ਸੋਨਾਲੀਕਾ।
ਦੋ ਸਿਲੰਡਰ ਹੈ, ਟਾਇਰ ਚਾਰੇ ਨਵੇਂ ਨੇ, 17 ਮਾਡਲ ਹੈ, ਹਰਿਆਣਾ ਨੰਬਰ ਹੈ, NOC ਮਿਲ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ 2,90,000 ਰੇਟ ਆ, 2,75,000 ਦਾ ਟਰੈਕਟਰ ਬਣ ਜੂਗਾ, 75,000 ਦਾ।
ਠੀਕ ਹੈ ਜੀ। 2,75,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਵੀ ਰੇਨ ਵਾਲਾ ਫੌਜੀ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਓਰੀਜਨਲ
ਮੂਹਰੇ ਆ ਗਿਆ 750 ਸੋਨਾਲੀਕਾ ਸਿਕੰਦਰਾ HDM 55 HP।
55 HP 3 speed tractor ਹੈ ਇਹ, ਚੇਂਜਰ ਗੇਅਰ ਵਾਲਾ, ਬਠਿੰਡਾ ਨੰਬਰ ਹੈ, ਨਾਲ ਦੇ ਟਾਇਰ ਹੈ, 80 ਪੈਸੇ ਨਾਲ ਦੇ ਟਾਇਰ ਆ ਚਾਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਰੰਗ ਪੇਂਟ ਦਾ ਵੀ ਰੇਨ ਵਾਲਾ ਫੌਜੀ,
ਓਰੀਜਨਲ ਸਾਰਾ ਬਈ, ਨਵਾਂ ਟਰੈਕਟਰ ਜਮਾਂ, 21 20 ਮਾਡਲ ਆ, ਟਾਇਰ ਵੀ ਨਾਲ ਦੇ ਆ ਬਾਈ, ਸਾਰਾ ਮਿਲਾ 1900 ਘੰਟਾ ਚੱਲਿਆ ਟਰੈਕਟਰ, ਓਰੀਜਨਲ ਚੱਲਿਆ ਜਮਾ।
ਰੰਗ ਪੇਂਟ ਦਾ ਵੀ ਬਾਈ ਕਹਿੰਦਾ ਰੇਨ ਵਾਲਾ ਬਾਈ। ਠੀਕ ਹੈ ਜੀ। 1900 ਘੰਟਾ ਚੱਲਿਆ ਸਾਰਾ, ਰੇਲ ਨਾਲ ਚੱਲਿਆ ਹੋਇਆ ਬਾਈ ਸਾਰਾ। ਤੇ ਮਾਡਲ ਕਿੰਨੇ ਆ ਗਿਆ ਸੀ?
ਪਹਿਲੇ ਜ਼ਿਮੀਦਾਰ ਦਾ 20 ਮਾਡਲ ਆ, ਪਹਿਲੇ ਮਾਲਕ ਦਾ ਟਰੈਕਟਰ ਹੈ।
ਠੀਕ ਹੈ, 3 ਸਪੀਡ ਹੈ, ਮਾਡਲ 20 ਹੈ ਤੇ ਰੇਟ
20 ਰੇਟ 5,80,000, 5,60,000 ਟਰੈਕਟਰ ਦੇ ਦਿਆਂਗੇ।
5 ਲੱਖ 5,80,000 ਡਿਮਾਂਡ ਹੈ ਮਿੱਤਰੋ, 5 ਲੱਖ ਤੇ 60,000 ਦਾ ਟਰੈਕਟਰ ਬਣੂਗਾ।
60,000 ਦਾ।
ਮੂਹਰੇ ਆ ਗਿਆ 750 ਸੋਨਾਲੀਕਾ ਦੁਬਾਰਾ ਫੇਰ, ਇਹਦੇ ਬਾਰੇ ਦੱਸੀ ਬਾਈ।
8 ਮਾਡਲ ਹੈ, ਹਰਿਆਣਾ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਹੈਗੇ ਆ 90 ਪੈਸੇ, ਮੂਹਰਲੇ ਅੱਧੇ ਕਨ।
ਠੀਕ ਹੈ ਜੀ, ਠੀਕ ਹੈ ਜੀ। ਤੇ ਰੰਗ ਪੇਂਟ ਦਾ ਕਿਵੇਂ?
ਰੰਗ ਪੇਂਟ ਦਾ ਰੀਜਨਲ ਹੈ।
ਰੰਗ ਪੇਂਟ ਦਾ ਰੇਨ ਵਾਲਾ ਬਾਈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
8 ਮਾਡਲ ਹੈ। ਹਾਂ, 275, 2,60,000, 2,60,000 ਦਾ ਟਰੈਕਟਰ।
8 ਮਾਡਲ ਆ ਗਿਆ ਤੇ ਰੇਟ 2,75,000, 2,60,000 ਦਾ ਬਾਈ ਟਰੈਕਟਰ ਇਹ ਬਣੂਗਾ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ 855 FE reverse PTO, ਘੋੜਾ ਬੰਪਰ ਲੱਗਿਆ ਹੋਇਆ ਬਾਈ।
ਹਾਂ, ਹਰਿਆਣਾ ਨੰਬਰ ਹੈ।
ਤੇ ਦੱਸੀ ਬਾਈ ਇਹਦੇ ਬਾਰੇ। ਠੀਕ ਹੈ ਜੀ,
ਟਾਇਰ 95 ਪੈਸੇ ਹੈਗੇ ਨਾਲ ਦੇ ਆਪਣੇ, ਮਗਰਲੇ ਮੂਹਰਲੇ ਵੀ ਇੰਨੇ ਹੀ ਨੇ।
ਠੀਕ ਹੈ ਜੀ, ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਹੈ।
ਕਾਪੀ ਵੀ ਲੱਗੀ ਆ, ਡੈਕ ਡੁੱਕ ਲੱਗਿਆ ਨਾਲ। ਹਰਿਆਣਾ ਨੰਬਰ ਹੈ, NOC ਮਿਲ ਜੂ ਇਹਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
13 ਮਾਡਲ ਟਰੈਕਟਰ ਹੈ। 4,55,000 ਰੇਟ ਆ, 4,40,000 ਟਰੈਕਟਰ ਦੇ ਦੇ।
ਠੀਕ ਹੈ ਜੀ। 4,40,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਤੇ ਮੂਹਰੇ ਆ ਗਿਆ ਸੋਨਾਲੀਕਾ 750 18 ਮਾਡਲ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਟਾਇਰਾਂ ਦੀ ਗੱਲ ਕਰੀਏ।
ਟਾਇਰ ਨਵੇਂ ਆ ਮਗਰਲੇ ਬਾਈ ਜਮਾ MRF ਦੇ।
ਠੀਕ ਹੈ ਜੀ, ਠੀਕ ਹੈ ਜੀ,
ਮੂਹਰਲੇ ਹੈਗੇ 30 ਕੁ ਪੈਸੇ ਟਾਇਰ ਆ ਮੂਹਰਲੇ ਦਾ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ?
ਵਧੀਆ ਇੰਜਨ ਗੇਅਰ ਦਾ ਟਰੈਕਟਰ, ਬਾਅਦ ਚ ਲਿਆ ਸਕਦਾ ਬੰਦਾ।
ਇੰਜਨ ਗੇਅਰ ਦਾ ਵਧੀਆ ਟਰੈਕਟਰ, ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਤੁਸੀਂ।
ਹਾਂ, 18 ਮਾਡਲ ਹੈ।
ਤੇ ਮਾਡਲ ਕਿੰਨੇ ਆ ਗਿਆ? ਤੇ ਰੇਟ ਦੀ ਗੱਲ ਕਰੀਏ ਤੇ
5.35, 5,05,000 ਦਾ ਦੇ ਦਾਂਗੇ ਟਰੈਕਟਰ।
5,05,000 ਦਾ ਟਰੈਕਟਰ ਮਿੱਤਰੋ ਬਣੂ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਮੂਹਰੇ ਆ ਗਿਆ 735 FE ਤੇ ਬਾਹਰ ਪੰਪ ਵਾਲਾ, ਇਹਦੇ ਬਾਰੇ ਦੱਸੀ।
ਟਾਇਰ ਅੱਧੇ ਕਿੰਨੇ, 99 ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਥੱਲੋਂ ਬਾਡੀ ਲਾਈਨ ਦਾ ਸੋਹਣਾ ਟਰੈਕਟਰ, ਉੱਤੋਂ ਵੀ ਰੀਜਨਲ ਟਰੈਕਟਰ ਸਾਰਾ।
ਠੀਕ ਹੈ ਜੀ, ਠੀਕ ਹੈ ਜੀ।
1,65,000 ਰੇਟ ਆ, 1.5 ਲੱਖ ਦਾ ਬਣ ਟਰੈਕਟਰ।
1.5 ਲੱਖ ਦਾ ਟਰੈਕਟਰ ਇਹ ਮਿੱਤਰੋ ਬਣੂਗਾ। 1.65 ਡਿਮਾਂਡ ਹੈ ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਛਤਰੀ ਹੈ।
ਮੂਹਰੇ ਆ ਗਿਆ ਸਵਰਾਜ 744 FE 4 star, ਦੱਸੀ ਬਾਈ ਇਹਦੇ ਬਾਰੇ।
44, 15 ਮਾਡਲ ਹੈ, ਪੰਜਾਬ ਨੰਬਰ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
465 ਰੇਟ ਆ। ਟਾਇਰ ਹੈਗੇ ਅੱਧੇ ਕੁ ਤੇ ਸਾਢੇ ਰੰਗ ਪੇਂਟ ਦਾ ਰੀਜਨਲ ਆ।
ਤੇ ਟਰੈਕਟਰ ਰੰਗ ਪੇਂਟ ਦਾ, ਰੰਗ ਪੇਂਟ ਦਾ ਰੇਨ ਵਾਲਾ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
4.5 ਦਾ ਬਣ ਜੂ ਟਰੈਕਟਰ।
4.5 ਦਾ ਟਰੈਕਟਰ ਇਹ ਮਿੱਤਰੋ ਬਣ ਜਾਊਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ 60 ਦਾ ਸੋਨਾਲੀਕਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ ਬਾਈ।
ਟਾਇਰ ਅੱਧੇ ਕੁ ਟਾਇਰ, 60 ਪੈਸੇ ਟਾਇਰ ਹੈਗੇ ਨੇ, ਮੂਹਰਲੇ ਅੱਧੇ ਕੁ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਰਿਆਣਾ ਨੰਬਰ ਹੈ, ਹੈਪੀ ਰੇਟ ਤੇ ਚੱਲੂਗਾ, ਨਾ ਹੁੰਦਾ ਨਹੀਂ।
ਠੀਕ ਹੈ ਜੀ,
ਪਾਸਿੰਗ ਲੰਘ 2009 ਮਾਡਲ ਹੈ, 2,65,000 ਰੇਟ ਹੈ।
ਠੀਕ ਹੈ ਜੀ। ਤੇ ਦੋ ਬਾਕੀ ਰੰਗ ਪੇਂਟ ਦਾ,
ਰੰਗ ਪੇਂਟ ਦਾ ਰੀਜਨਲ ਟਰੈਕਟਰ ਸਾਰਾ।
ਰੰਗ ਪੇਂਟ ਦਾ ਰੇਨ ਵਾਲਾ ਬਾਈ ਟਰੈਕਟਰ। ਟਰੈਕਟਰ ਚੈੱਕ ਕਰ ਸਕਦੇ ਹੋ।
ਇਹ 60 ਵਾਲਾ ਸੋਨਾਲੀਕਾ, ਇਹ 50 ਹਾਰਸ ਪਾਵਰ ਹੁੰਦਾ, ਤਿੰਨ ਸਿਲੰਡਰ, ਛੋਟਾ ਸੋਨਾਲੀਕਾ ਹੁੰਦਾ ਇਹ 50 ਦਾ।
ਸਿੰਪਲ ਕੱਪੜੇ ਵਾਲੀ ਛਤਰੀ ਹੈ, 50 ਹਾਰਸ ਪਾਵਰ। ਠੀਕ ਹੈ, ਛੋਟਾ ਸੋਨਾਲੀਕਾ ਹੁੰਦਾ ਇਹ। ਠੀਕ ਹੈ ਜੀ।
50
ਮੂਹਰੇ ਆ ਗਿਆ 5210 ਜੌਂਡੀਅਰ, ਇਹਦੇ ਬਾਰੇ ਦੱਸੀ ਬਾਈ।
4 ਸਪੀਡ ਹੈ, 4 ਸਪੀਡ ਹੈ ਬਾਈ, ਨਾਲ ਦੀ ਹੈ ਟਾਇਰ ਟੂਰ ਤੇ 20 ਮਾਡਲ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
6,95,000 ਰੇਟ ਹੈ, 6,80,000 ਦਾ ਬਣ ਜੂਗਾ।
ਠੀਕ ਹੈ ਜੀ,
ਹਰਿਆਣਾ ਨੰਬਰ ਹੈ, NOC ਮਿਲ ਜੂਗੀ।
ਠੀਕ ਹੈ ਜੀ। 6,80,000 ਦਾ ਬਣ ਜਾਊਗਾ ਬਾਈ।
NOC ਮਿਲ ਜੂਗੀ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮੂਹਰੇ ਆ ਗਿਆ ਮਹਿੰਦਰਾ 265 DI, ਇਹਦੇ ਬਾਰੇ ਦੱਸੀ ਬਾਈ।
ਮਹਿੰਦਰਾ DI। ਹਰਿਆਣਾ ਨੰਬਰ ਹੈ, ਪੰਜਾਬ ਚ ਨਾ ਹੈ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ?
ਟਾਇਰ ਅੱਧੇ ਕੁ ਹੈਗਾ ਜਾ ਰਹੀ।
ਟਾਇਰ ਅੱਧੇ ਕੁ ਨੇ ਚਾਰੇ ਬਾਈ। ਤੇ ਹਰਿਆਣਾ ਨੰਬਰ ਦਾ ਇਹਦਾ ਮਾਡਲ ਕਿੰਨੇ ਆ ਗਿਆ?
ਇਹ ਮਾਡਲ 97।
97। ਤੇ ਰੇਟ?
ਰੇਟ ਇਹਦਾ 1.55।
1.55 ਰੇਟ ਹੈ ਮਿੱਤਰੋ, ਬਾਕੀ ਮੌਕੇ ਤੇ 1.40 ਦਾ ਟਰੈਕਟਰ ਇਹ ਬਣ ਜੂ।
1.40 ਦਾ ਦੇ।
ਦੇਖ ਸਕਦੇ ਹੋ ਟਰੈਕਟਰ ਰੰਗ ਪੇਂਟ ਦਾ ਰੀਜਨਲ ਹੈ।
ਓਰੀਜਨਲ ਰਹਿਣਾ ਟਰੈਕਟਰ, ਇੱਥੇ ਤਲਵੰਡੀ 'ਚ ਹੀ ਚੱਲਿਆ ਹੋਇਆ, ਤਲਵੰਡੀ ਨਾਲ ਇਹ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 750 ਸੋਨਾਲੀਕਾ ਜੀ, ਇਹਦੇ ਬਾਰੇ ਦੱਸੀ।
ਇਹ 18 ਮਾਡਲ।
ਠੀਕ ਹੈ ਜੀ।
ਇਹ ਟਾਇਰ ਅੱਧੇ ਕੁ ਟਾਇਰ ਹੈਗੇ ਨੇ।
ਅੱਧੇ ਕੁ ਟਾਇਰ ਨੇ ਬਾਈ। ਤੇ ਠੀਕ ਹੈ ਜੀ।
4,80,000 ਰੇਟ ਹੈ। ਇਹ 57 HP ਚ ਆ ਗਏ ਸਿਕੰਦਰ।
ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ, ਸਾਈਡ ਗੇਅਰ, ਸਿੰਪਲ ਕੱਪੜੇ ਵਾਲੀ ਛਤਰੀ ਹੈ, ਰੰਗ ਪੇਂਟ ਦਾ ਬਾਈ ਸਾਰਾ ਰੇਨ ਵਾਲਾ।
ਓਰੀਜਨਲ ਟਰੈਕਟਰ ਆ ਬਾਈ, ਹਰਿਆਣਾ ਨੰਬਰ ਹੈ।
ਠੀਕ।
ਇੰਜਨ ਗੇਅਰ ਦਾ ਬਾਹ ਕੇ ਲਿਜਾ ਸਕਦਾ ਬੰਦਾ, ਚੈੱਕ ਕਰਕੇ ਆਦਾ, ਤਸੱਲੀ ਕਰਕੇ ਲਿਆਦਾ।
ਇੰਜਨ ਗੇਅਰ ਦਾ ਬਾਈ ਕਹਿੰਦਾ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ।
ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ। ਇਸ ਤੋਂ ਇਲਾਵਾ ਫੌਜੀ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆ?
ਆਹ 30 ਵਾਲਾ ਖੜਾ।
30 ਵਾਲਾ ਖੜਾ।
ਇਹ ਵੀ 30 ਵਾਲਾ, 40, 15 ਮਾਡਲ ਆ।
ਠੀਕ ਠੀਕ ਹੈ ਜੀ।
ਇੱਕ ਟਾਇਰ ਇਹਦੇ ਹੈਗੇ ਨੇ, ਰੇਡੀਅਲ ਟਾਇਰ ਹੈ।
ਅੱਧੇ ਕੁ ਟਾਇਰ ਨੇ ਬਾਈ ਰੇਡੀਅਲ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਦੋ ਸਿਲੰਡਰ ਟਰੈਕਟਰ ਹੈ।
ਦੋ ਸਿਲੰਡਰ ਟਰੈਕਟਰ ਹੈ। ਤੇ ਮਾਡਲ ਕਿੰਨੇ ਆ ਗਿਆ?
ਹਾਂ, ਦੋ। ਇਹ 15 ਮਾਡਲ ਆ ਬਾਈ।
ਤੇ ਰੇਟ?
240।
2,25,000 ਦਾ ਟਰੈਕਟਰ ਬਣੂਗਾ। ਇਸ ਤੋਂ ਇਲਾਵਾ ਫੌਜੀ ਹੋਰ ਤਾਂ ਨਹੀਂ ਟਰੈਕਟਰ?
ਹੋਰ ਵੀ ਹੁੰਦੇ ਟਰੈਕਟਰ, ਕੋਈ ਬੰਦਾ ਫੋਨ ਕਰਕੇ ਆ ਸਕਦਾ ਕੋਈ ਵੀ।
ਠੀਕ ਹੈ।
ਹਾਂ, 96640 99001, 96640 99001।
ਕੰਟੈਕਟ ਨੰਬਰ ਕੀ ਹੈ ਬਾਈ ਫੌਜੀ? ਇਹ ਬਾਈ ਦਾ ਮੋਬਾਈਲ ਨੰਬਰ ਹੈ ਤੇ ਕੰਟੈਕਟ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।